ਅੱਜ ਅਸੀਂ ਘਰੇ ਪਨੀਰ ਤਿਆਰ ਕਰਾਂਗੇ। ਇਹਦੇ ਲਈ ਪਹਿਲਾਂ ਇੱਕ ਬਰਤਨ ਲੈ ਲਓ, ਉਹਦੇ ਵਿੱਚ ਥੋੜ੍ਹਾ ਜਿਹਾ ਸਭ ਤੋਂ ਪਹਿਲਾਂ ਪਾਣੀ ਪਾ ਦਿਓ। ਪਾਣੀ ਅਸੀਂ ਤਾਂ ਪਾਇਆ ਕਿ ਜਦੋਂ ਅਸੀਂ ਦੁੱਧ ਪਾਉਣਾ ਆ ਤੇ ਉਹ ਹੇਠਾਂ ਨਾ ਲੱਗੇ। ਫਿਰ ਇਹਦੇ ਵਿੱਚ ਦੁੱਧ ਪਾ ਦਿਓ। ਦੁੱਧ ਨੂੰ ਅਸੀਂ ਉਦੋਂ ਤੱਕ ਗਰਮ ਕਰਨਾ ਜਦੋਂ ਤੱਕ ਇਸ ਵਿੱਚ ਉਬਾਲਾ ਨਾ ਆ ਜਾਵੇ। ਪਨੀਰ ਬਣਾਉਣ ਦੇ ਲਈ ਦੁੱਧ ਨੂੰ ਦੋ ਉਬਾਲੇ ਦੇਣੇ ਬਹੁਤ ਜ਼ਰੂਰੀ ਆ। ਨਾਲ ਨਾਲ ਤੁਸੀਂ ਦੁੱਧ ਵਿੱਚ ਚਮਚਾ ਫੇਰਦੇ ਜਾਇਓ ਤਾਂ ਜੋ ਦੁੱਧ ਉੱਤੇ ਮਲਾਈ ਨਾ ਆ ਜਾਵੇ। ਤੁਸੀਂ ਦੇਖ ਸਕਦੇ ਹੋ ਕਿ ਹੁਣ ਦੁੱਧ ਉਬਲਣ ਲੱਗ ਪਿਆ ਆ। ਦੁੱਧ ਨੂੰ ਅਸੀਂ ਦੋ ਉਬਾਲੀਆਂ ਦੇ ਦੇਣੀਆਂ ਨੇ ਇਸੇ ਤਰ੍ਹਾਂ। ਹੁਣ ਅਸੀਂ ਉਬਲਦੇ ਹੋਏ ਦੁੱਧ ਵਿੱਚ ਨਿੰਬੂ ਦਾ ਰਸ ਪਾਵਾਂਗੇ। ਨਿੰਬੂ ਦਾ ਰਸ ਜਾਂ ਤੁਸੀਂ ਸਿਰਕਾ ਵੀ ਪਾ ਸਕਦੇ ਹੋ। ਨਿੰਬੂ ਦਾ ਰਸ ਪਾਉਣ ਦੇ ਨਾਲ ਹੀ ਦੁੱਧ ਫਟ ਜਾਵੇਗਾ। ਸਾਰਾ ਦੁੱਧ ਫਟ ਚੁੱਕਾ ਆ, ਪਾਣੀ ਪਾਣੀ ਅਲੱਗ ਹੋ ਗਿਆ ਆ। ਹੁਣ ਇਸ ਨੂੰ ਪੁਣ ਲਵਾਂਗੇ ਤਾਂ ਜੋ ਵਾਧੂ ਪਾਣੀ ਬਾਹਰ ਨਿਕਲ ਜਾਏ। ਬਣੇ ਹੋਏ ਪਨੀਰ ਉੱਤੇ ਅਸੀਂ ਪਾਣੀ ਪਾਵਾਂਗੇ ਤਾਂ ਜੋ ਨਿੰਬੂ ਦਾ ਖੱਟਾਪਨ ਚਲਾ ਜਾਵੇ। ਪਨੀਰ ਬਣ ਕੇ ਤਿਆਰ ਆ। ਬਣੇ ਹੋਏ ਪਨੀਰ ਨੂੰ ਕਾਟਨ ਦੇ ਕੱਪੜੇ ਵਿੱਚ ਪਾ ਦਿਓ। ਕੱਪੜੇ ਵਿੱਚ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਲਪੇਟ ਕੇ ਰੱਖ ਦਿਓ। ਇਸ ਕੱਪੜੇ ਦੇ ਉੱਤੇ ਤੁਸੀਂ ਕੋਈ ਭਾਰੀ ਚੀਜ਼ ਰੱਖ ਦਿਓ। ਜੇ ਤੁਹਾਡੇ ਕੋਲ ਕੋਈ ਭਾਰੀ ਚੀਜ਼ ਨਹੀਂ ਹੈਗੀ ਤਾਂ ਤੁਸੀਂ ਕਿਸੇ ਭਾਂਡੇ ਦੇ ਵਿੱਚ ਪਾਣੀ ਪਾ ਕੇ ਵੀ ਇਸ ਦੇ ਉੱਤੇ ਰੱਖ ਸਕਦੇ ਹੋ, ਤਾਂ ਜੋ ਭਾਰ ਦੇ ਨਾਲ ਜੋ ਥੋੜ੍ਹਾ ਬਹੁਤਾ ਪਾਣੀ ਬਚ ਜਾਂਦਾ ਆ ਉਹ ਵੀ ਬਾਹਰ ਨਿਕਲ ਜਾਏ। ਲਓ ਜੀ, ਪਨੀਰ ਬਣ ਕੇ ਤਿਆਰ ਆ। ਤੁਸੀਂ ਇਸ ਨੂੰ ਜਿਵੇਂ ਚਾਹੋ ਉਵੇਂ ਬਣਾ ਸਕਦੇ ਹੋ।